ਹੋਇਆ ਕੀ ਜੇ ਧੀ ਜੰਮ ਪਈ, ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ ਧੀ ਵੀ।
ਵੀਰੇ ਤਾਰ ਇੱਕੋ ਜਿਹੀ ਸੀ, ਆਪਾਂ ਅਰਥ ਕਰੰਟ ਬਣਾ ਲਿਆ, ਇਹਦੀ ਚੇਪੀ ਲਾ ਲਈ ਅਰਥ ਵਾਲੇ। ਤਕਰੀਬਨ ਆਪਣਾ ਕੰਮ ਆ ਆਪਣੇ ਜੀ ਮੁਕੰਮਲ ਹੋ ਗਿਆ ਤੇ ਇੱਧਰ ਰਹਿ। ਸਤਨਾਮ ਸ਼੍ਰੀ ਵਾਹਿਗੁਰੂ। ਹਾਂਜੀ, ਸਵਾਗਤ ਆ ਜੀ ਨਵੇਂ ਵਲੌਗ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਹਾਂਜੀ, ਲਾਈਕ ਸ਼ੇਅਰ ਪਹਿਲੀਆਂ 'ਚ ਕਰ ਦਿਆ ਕਰੋ, ਨਵੇਂ ਆਏ ਜੋ ਚੈਨਲ ਨੂੰ
ਗੁੱਡ ਮਾਰਨਿੰਗ. Like, share, subscribe, comment,
subscribe, Facebook ਤੇ ਦੇਖਦੇ ਹੁੰਦਾ ਜੀ ਫੋਲੋ ਵੀ ਕਰੋ।
follow ਵੀ ਕਰ ਲਿਓ।
ਹਾਂਜੀ, ਦਿਓ ਵਧਾਈਆਂ। ਤੁਸੀਂ ਬਲੌਗ ਸਵੇਰੇ ਦੇਖ ਰਹੇ ਹੋਵੋਗੇ, ਵੀਹ ਤਰੀਕ ਨੂੰ ਛੇ ਵਜੇ ਆ ਜੂਗਾ। ਤੇ ਮੇਰੀ ਧੀ ਦਾ ਜਨਮ ਦਿਨ ਆ ਜੀ, ਤੇ ਵਧਾਈਆਂ ਦਿਓ, ਵਿਸ਼ ਕਰੋ, ਹੈਪੀ ਬਰਥਡੇ ਟੂ you ਕਹੋ ਹਨਾ।
ਠੰਡ
ਠੰਡ ਘਟ ਗਈ, ਹਾਂ ਬੱਦਲ ਹੋ ਗਏ ਨਾ, ਮੌਸਮ ਠੀਕ ਹੋ ਗਿਆ ਨਾ।
ਥੋੜੀ ਘਟੀ ਹੈ, ਜ਼ਿਆਦੇ ਨਹੀਂ, ਧੁੰਦ ਤਾਂ ਬਾਹਲੀ ਹੈ।
ਹੈ ਨਹੀਂ ਪੁੱਤ, ਠੀਕ ਆ ਹੁਣ ਤਾਂ। ਬਾਏ।
ਜਲਦੀ ਗਿਆ ਸੀ, ਲੇਟ ਆਉਂਗਾ।
ਜਲਦੀ ਬਸ ਵੈਨ ਆਉਣ ਵਾਲੀ ਹੋ ਤਾਂ
ਨਹੀਂ ਨਹੀਂ, ਲੇਟ ਨਹੀਂ ਆਉਂਦਾ, ਤੂੰ ਅ, ਜਲਦੀ ਆਏਗਾ, ਜਲਦੀ ਜਾਏਗਾ ਤਾਂ।
ਜਲਦੀ ਆ ਜਾਏਗਾ। ਅੱਜ ਤੱਕ ਕਿੰਨੇ ਟਾਈਮ ਬਾਅਦ ਸਕੂਲ ਲੱਗਿਆ ਹਨਾ?
ਆ ਟੋਪੀ ਜ਼ਰੂਰ ਕਹਿ ਦਿਓ ਅੰਕਲ ਨੂੰ ਵੀ ਵੈਨ ਚ ਰਹੀ ਸੀ ਇਹਦੀ ਛੁੱਟੀਆਂ 'ਚ।
ਕਿੰਨਾ ਟਾਈਮ ਹੋ ਗਿਆ ਤਾਂ ਇਹ? ਟੋਪੀ ਦੂਜੀ ਆ ਕੋਈ ਬੈਂਚ, ਚੱਲ ਪੁੱਛ ਲਾਂਗੇ।
ਹਮ। ਇਹ ਜੀ ਬਲੂ ਲੈ।
ਠੀਕ ਹੈ, ਆ ਜਾ ਤਾਂ
ਆ।
ਆ ਗਈ ਤਾਜਪ੍ਰੀਤ ਸਕੂਲ ਚੱਲਿਆ ਜੀ, ਛੁੱਟੀਆਂ ਹੈ। ਓਏ ਮਾਲ ਕਿੱਥੇ ਪਾਏਗਾ?
ਰੁਮਾਲ
ਹੂੰ ਕਿ ਬੈਗ ਚ ਪਾਉਣੀ ਆ ਬੈਗ?
ਬੈਗ 'ਚ ਪਾ ਲੂੰਗਾ।
ਓਏ ਪੁੱਤ, ਬੈਨ ਆ ਗਈ, ਕਿਉਂ ਹੀ ਲੱਗਦਾ।
ਬੈਗ।
ਤਾਏ ਕਿੰਨੇ ਦਿਨਾਂ ਬਾਅਦ ਸਕੂਲ ਜਾਣਾ ਅੱਜ ਤੂੰ? ਬਹੁਤ ਦਿਨ ਹੋ ਗਏ ਨਾ ਛੁੱਟੀਆਂ, ਨਜ਼ਾਰੇ ਹੀ ਆ ਗਏ ਨਾ, ਹੈਨਾ? ਨਜ਼ਾਰੇ ਵੱਜ ਗਏ ਨਾ। ਤੇਰੀ ਵੈਨ ਦੇਖੀਏ ਕਿੱਥੇ ਕਿ ਆਉਂਦੀ ਆ, ਕਹਿੰਦੀ ਅੱਠ ਵਜੇ ਆਜੂ। ਤਾਜ ਦੀ ਵੈਨ ਆ ਗਈ ਜੀ। ਤਾਜ ਬੱਤੀਆਂ ਲੱਗੀਆਂ ਤੇਰੀ ਵੈਨ ਦੇ ਅੱਗੇ ਉਹ ਹਨਾ। ਤਾਜਪ੍ਰੀਤ ਬਰਾੜ। ਇਹਦੀ ਉਹ ਨਾ ਟੋਪੀ ਰਹਿ ਗਈ ਸੀ ਇਹ ਨੀਲੀ ਜੋ ਵੈਨ।
ਵੈਨ ਦੇ ਵਿੱਚ ਪਈ ਇੱਕ ਟੋਪੀ ਇਸੇ ਦੀ ਹੋਊਗੀ।
ਹਾਂ ਪਈ ਆ। ਹਾਂ ਠੀਕ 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 ਹੈ।
ਤੂੰ ਖਵਾ ਦੇ।
ਤਾਜ ਦੀ ਟੋਪੀ ਮਿਲ ਗਈ ਜੀ ਆਪਾਂ ਨੂੰ ਮਹੀਨੇ ਬਾਅਦ। ਤਾਜ ਗਿਆ ਸਕੂਲ।
ਕਿਵੇਂ ਬੱਗੜਾ, ਕੀ ਭਾਲਦਾ? ਰੋਟੀ ਲੈ ਕੇ ਆਵਾਂ ਤੇਰੇ ਵਾਸਤੇ? ਲਿਆਉਣਾ, ਤੂੰ ਇੱਥੇ ਖੜ ਜਾਏਗਾ, ਮੈਂ ਲਿਆਉਣਾ। ਤੂੰ ਇੱਥੇ ਖੜਾ ਰਹੀ, ਮੈਂ ਲੈ ਕੇ ਆਉਣਾ ਜਾਏਗਾ। ਖੜ ਜਾ ਇੱਥੇ, ਇੱਥੇ ਬੜਾ ਸਿਆਣਾ
ਵਾਲੇ ਦਿਨ ਭੁੱਲੇ ਆਇਆ ਸੀ ਬੈਂਡ
ਬੱਗੜਾ। ਤੈਨੂੰ ਮੈਂ ਆਖਿਆ ਉੱਥੇ ਖੜ ਜਾ, ਤੂੰ ਇੱਥੇ ਆ ਗਿਆ ਹੈਂ।
ਆ ਦੇ।
ਚੱਲ ਵਗ ਜਾ, ਲੈ ਜਾ।
ਇਹ ਆਉਂਦਾ ਹੁੰਦਾ ਤੜਕੇ ਵੀ ਜਦੋਂ ਮੈਂ ਗੋਹਾ ਸੱਟਦੀ, ਉਹ ਲੈ ਕੇ ਰੋਟੀ ਜਾਂਦੀ।
ਖੋਲੂ ਉਹ ਮੈਂ ਖੋਲ ਦੇਣਾ ਬਾਹਰ। ਮੈਂ ਆ ਗਿਆ, ਆ ਗਿਆ ਬੱਗੜਾ, ਆ ਗਿਆ। ਬੜਾ ਸਿਆਣਾ ਤੂੰ ਤਾਂ। ਇੱਕ ਮਿੰਟ ਰੁਕ ਜਾ, ਮੈਂ ਖੋਲ ਦੇਣਾ। ਆ ਜਾ, ਲੈ ਲੈ ਟੱਪ ਜਾ। ਪੂਰਾ ਸਮਝਦਾ ਗੱਲ ਨੂੰ ਇਹ।
ਸਾਰੇ ਵੀਰਾਂ ਭੈਣਾਂ ਭਾਈਆਂ ਨੂੰ, ਭਰਜਾਈਆਂ ਨੂੰ ਤੇ ਦੇਸ ਵਾਲਿਆਂ ਤੇ ਪ੍ਰਦੇਸ਼ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਾਤਾ ਵੱਲੋਂ।
ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਪਿਆਰੇ ਪਿਆਰੇ, ਤੇ ਵੀਡੀਓ ਨੂੰ ਧੁਰ ਤੋਂ ਲਾ ਕੇ ਧੁਰ ਤੱਕ ਦੇਖ ਲਿਆ ਕਰੋ।
ਹਾਂਜੀ, ਠੀਕ ਹੈ।
ਤੇ ਧੰਨਵਾਦ ਕਰਦੀ ਹਾਂ ਸਾਰਿਆਂ ਦਾ।
ਹਾਂਜੀ, ਤੇ ਹੁਣ ਮੈਂ ਚੱਲਦਾ ਜੀ ਬਾਬੇ ਦੇ, ਤੇ ਫਿਰ ਰੋਟੀ ਬਣ ਗਈ, ਮੈਂ ਫਿਰ ਆ ਜਾਊਂਗਾ ਖਾਣ। ਕੰਮ ਜਾਰੀ ਹੈ ਬਾਬੇ ਦੇ, ਬਰੀਕੀ ਕੰਮ ਆਈ, ਟਾਈਮ ਲੱਗੀ ਜਾਂਦਾ। ਹਾਂਜੀ, ਵੈਲਡਿੰਗ ਵਾਲਾ ਮਿਸਤਰੀ ਆਉਂਦਾ ਨਹੀਂ ਤੇ ਉਹਨੇ ਆਪਾਂ ਫਿਰ ਲਾਈਟ ਵਾਲਾ ਕੰਮ ਕਰ ਲਈਏ ਤੇ ਆ ਫੈਨ ਬਾਕਸ ਜਾਂ ਡੱਬੀਆਂ ਡੁੱਬੀਆਂ ਖੋਲ ਕੇ ਫਿਟਿੰਗ ਹੀ ਕਰ ਲਈਏ। ਉਹ ਸਵੇਰੇ ਆਉਣਗੇ ਹਜੇ। ਕੰਸੀਲਡਾਂ ਰਹਿ ਗਈਆਂ, ਆਪਾਂ ਕਰਦੇ ਹਾਂ। ਅੰਦਰੋਂ ਹੋ ਗਿਆ ਸਾਰਾ। ਆਹ ਕੰਸੀਲਡ ਵਾਲਾ ਕੰਮ ਵੀ ਹੋ ਗਿਆ ਆਪਣਾ ਜੀ, ਤੇ ਇੱਧਰ ਪਹਿਲਾਂ ਹੋ ਗਿਆ ਸੀ। ਦੇਖਦੇ ਹਾਂ ਜੀ ਅੱਜ ਲੋਟ ਲੱਗਿਆ ਤਾਂ ਜੀ, ਲਿਆ ਕੇ ਨਾ ਸਮਾਨ, ਹੋਲਡਰ, ਤਾਰ ਤੇ ਫਿਟਿੰਗ ਕਰ ਹੀ ਦੇਵਾਂਗੇ। ਆ ਤਿੰਨ ਡੱਬੀਆਂ ਹੀ ਬਾਹਰਲੀ ਕੰਧਾਂ ਦੇ ਸੀ, ਉਹ ਆਪਣੀ ਹੋ ਗਿਆ ਕੰਮ ਸਾਰਾ। ਹੁਣ ਤਾਂ ਫਿਟਿੰਗ ਕਰਨ ਵਾਲੀ ਹੈ ਜੀ। ਸਤਨਾਮ ਸ਼੍ਰੀ ਵਾਹਿਗੁਰੂ। ਹਾਂਜੀ, ਆਪਾਂ ਰੋਟੀ ਖਾ ਲਈ ਤੇ ਚੱਲਦੇ ਹਾਂ ਦੁਬਾਰੇ ਬਾਬੇ ਦੇ, ਤੇ ਦੇਖਦੇ ਹਾਂ ਫਿਟਿੰਗ ਹੀ ਕਰ ਦਾਂਗੇ ਸਮਾਨ ਲੈ ਕੇ ਆ ਕੇ।
ਦਾਦੇ ਦੀ ਭੂਆ ਦੀ ਕੁੜੀ ਆ।
ਸਮਾਨ ਆ ਗਿਆ ਜੀ ਆਪਣਾ ਲਾਈਟ ਵਾਲਾ, ਕਰਦੇ ਹਾਂ ਚਾਲੂ ਕੰਮ, ਹੌਲੀ ਹੌਲੀ ਕਰੀ ਚੱਲਾਂਗੇ। ਇਹ ਸਿੰਗਲ ਤਾਰ ਰਹੀ, ਆਪਾਂ ਡਬਲ ਕਰ ਲਈ। ਸਟੀਲ ਵੇਅਰ ਹੈ ਨਹੀਂ ਕਿ ਆਪਾਂ ਹੀ ਕੰਮ ਚਲਾ ਕੇ ਦੇਖਦੇ ਹਾਂ ਵੀ ਚੱਲ ਗਿਆ ਤਾਂ ਠੀਕ ਹੈ, ਨਹੀਂ ਲਿਆਉਣੀ ਪਊ।
ਤਾਰ ਲਾਉਣੀ ਪਈ ਡੰਗ ਚਲਾਉਣ ਵਾਸਤੇ। ਪੱਥਰ ਲਾਉਂਦਾ ਮਿਸਤਰੀ ਬੱਚਰ। ਰੰਗ ਭਰਾਂਗੇ ਬਾਅਦ ਚ ਕਿ ਲੋੜ ਹੀ ਨਹੀਂ, ਸੋਹਣੇ ਲੱਗਣਗੇ। ਹੈਂ ਬਈ, ਰੰਗ ਭਰਨਾ ਪਊ ਕਿ ਸੋਹਣੇ ਲੱਗਣਗੇ? ਹੂੰ, ਬਹੁਤ ਸੋਹਣੇ ਬਣ ਗਏ ਬਈ, ਬਹੁਤ ਸੋਹਣੇ ਬਣ ਗਏ ਬਾਈ। ਦਿਸੀ ਜਾਂਦਾ ਮਿਸਤਰੀ ਚੋਟੀ ਦਾ ਜੀ, ਗੁਰਦੀਪ ਸਿੰਘ। ਵੀਰੇ ਤਾਰ ਇੱਕੋ ਜਿਹੀ ਸੀ, ਆਪਾਂ ਅਰਥ ਕਰੰਟ ਬਣਾ ਲਿਆ ਇਹਦੀ, ਚੇਪੀ ਲਾ ਲਈ ਅਰਥ ਵਾਲੇ। ਤਕਰੀਬਨ ਆਪਣਾ ਕੰਮ ਤਾਰ ਵਾਲਾ ਤਾਂ ਮੁੱਕ ਗਿਆ ਤੇ ਸੀਟਾਂ ਤੇ ਹੋਲਡਰ ਕੱਸਣ ਵਾਲੇ ਰਹਿ ਗਏ ਤੇ ਇੱਕ ਅੱਗੇ ਰਹਿ ਗਈ ਬਾਦਰੇ ਚ ਤਾਰ ਪਾਉਣ ਵਾਲੀ। ਤੇ ਮਿਸਤਰੀ ਨੇ ਵੀ ਆਪਦਾ ਕੰਮ ਮੁਕੰਮਲ ਕਰਤਾ। ਕਹਿੰਦਾ ਡਿਜ਼ਾਈਨ ਇਦਾਂ ਪਾਤਾ, ਕਹਿੰਦਾ ਰੰਗ ਭਰ ਦਾਂਗੇ ਵਿੱਚ। ਬਹੁਤ ਸੋਹਣੀ ਕਾਰਾਗਰੀ ਕਰੀ ਆ ਬਈ। ਤੇ ਆਪਣੇ ਬਸ ਹੋਲਡਰ ਕੰਸੀਲਡਾਂ ਤੇ ਕੰਸੀਲਡ ਵਾਲੀ ਤਾਰ ਸ਼ੀਟਾਂ ਕੱਸਣ ਵਾਲੀਆਂ ਰਹਿ ਗਈਆਂ ਬਸ, ਹੋਰ ਕੰਮ ਆਪਣਾ ਨਿਬੜ ਗਿਆ ਫਿਟਿੰਗ ਵਾਲਾ। ਕੱਲੇ ਜਾਣੇ ਦਾ ਟਾਈਮ ਤਾਂ ਲੱਗ ਹੀ ਜਾਂਦਾ। ਛੱਡ ਪਰੇ, ਭੁੱਖ ਹੀ ਨਹੀਂ ਯਾਰ, ਖਾਂਦੀ ਨਹੀਂ। ਚਾਹ ਬਣ ਗਈ ਕਿ ਪਾਣੀ ਦਿੱਤਾ ਕਰਦਾ? ਮੈਨੂੰ ਨਹੀਂ ਪਤਾ ਐਂ ਛੱਡਿਆ ਮੈਂ, ਹਟ ਜਾਣ ਜਾਂ ਤਾਂ ਵਧੀਆ ਬਣ ਗਿਆ। ਪੱਥਰ ਜੇ ਪਾ ਕੇ ਵਾਹ ਤੇਰਾ ਕੰਮ ਕਰ ਗਿਆ ਦਿਮਾਗ। ਤਾਰੀ ਨੇ ਇਹਦੀ ਫੋਟੋ ਭੇਜਣੀ ਫੁੱਲਾਂ ਦੀ। ਇੱਕ ਵਾਰੀ ਮੈਂ ਨੀਰਾ ਪਾਇਆ ਵਾਂ ਤੇ ਫਿਰ ਮੈਂ ਆਉਣਾ ਫਿਟਿੰਗ ਦਾ ਬਾਕੀ ਕੰਮ ਫੇਰ। ਮੈਂ ਦੇਖ ਕੇ ਖੜੀਆਂ ਹੋ ਗਏ ਤੁਸੀਂ, ਹਜੇ ਨੀਰਾ ਦਾ ਪਾਉਣਾ ਮੈਂ ਬਸ ਹੁਣ ਰਲਾ ਦੇਣਾ। ਬਾਹਲੀਆਂ ਸਿਆਣੀਆਂ ਚੰਗਾ। ਹੂੰ, ਇਹ ਕੀ ਕਰਦੀ ਆ ਕੋਨੂ ਮੋਨੂ? ਹੂੰ, ਨੀਰਾ ਪਾ ਕੇ ਆਪਾਂ ਪਸ਼ੂ ਬੰਨ ਤੇ ਤੇ ਹੁਣ ਆਪਾਂ ਚੱਲਦੇ ਆਂ ਬਾਬੇ ਦੇ ਉੱਤੇ। ਉੱਥੇ ਲਾਈਟ ਵਾਲਾ ਆਪਣਾ ਰਹਿੰਦਾ, ਇਹ ਅਧੂਰਾ ਕੰਮ ਪਿਆ ਤੇ ਉਹ ਦੇਖਦੇ ਅੱਜ ਅੱਜ ਨਿਬੜ ਜੇ ਤਾਂ ਵਧੀਆ ਗੱਲ ਆ। ਲਾ ਕੇ ਰੋੜੇ ਸਿੱਟਣ ਮੁੰਡੇ। ਤਾਰੀ ਆ ਗਏ ਬਈ, ਮੈਨੂੰ ਫੋਨ ਕਰੀ ਜਾਂਦੇ ਉਹਦੀ, ਉਹ ਮੁੜ ਗਿਆ ਤਾਰੀ। ਕਹਿੰਦਾ ਕੀ ਚੱਕ ਕੇ ਲਿਆਵਾਂ ਮੈਂ, ਮੈਨੂੰ ਪੁੱਛਦਾ ਸੀ। ਮੈਂ ਦੋਨੇ ਚੀਜ਼ਾਂ ਚੱਕ ਲੈੜੇ, ਤੈਨੂੰ ਚੰਗਾ ਲੱਗਦਾ ਉਹ ਚੌੜਾ ਕਰਨਾ ਵਾ ਸਰਾਖ। ਮੈਂ ਆਖਿਆ ਇਹਨੂੰ ਪੁੱਛਿਆ ਤਾਂ ਬਾਹਲੇ ਟਾਈਮ ਦਾ ਮੈਨੂੰ ਯਾਰ, ਉਹਨੇ ਆਇਆ ਕਿਉਂ ਨਹੀਂ? ਤਾਰੀ ਥੱਕ ਗਿਆ ਡੀਕ ਡੀਕ, ਇਹਨੂੰ ਫੋਨ ਆਈ ਜਾਂਦੇ, ਜਾਣਾ ਇਹਨੇ ਤਾਰੀ ਨੂੰ।
ਤਾਰੀ ਨੇ
ਬੋਰਡ ਤਿਆਰ ਆ ਜੀ, ਆਪਾਂ ਕਰੀ ਜਾਂਦੇ ਤਿਆਰ। ਤੇ ਕਈਆਂ ਵੀਰਾਂ ਨੇ ਘਰੇ ਡੰਗ ਲਾਉਣਾ ਹੁੰਦਾ ਤਾਂ ਉਹ ਦੇਖਣ ਵੀ ਆਪਣੇ ਐਲ ਐਨ ਲਿਖਿਆ ਹੁੰਦਾ ਪਲੱਗ ਦੇ ਉੱਤੇ, ਇਹਦੇ ਉੱਤੇ ਲਾਈਨ ਨਿਊਟਰਲ, ਉਹ ਉਵੇਂ ਹੀ ਦੇਖ ਕੇ ਪਾਉਣ। ਆਲਾ ਦੇ ਉੱਤੋਂ ਦੀ ਘੁਮਾ ਕੇ ਲਾਈ ਹੋਈ ਆ ਤੇ ਇਹਦੇ ਨਾਲ ਹੀ ਲੈਂਦੀ ਆ। ਆਲਾ ਆਪਣੇ ਮੇਰੇ ਵਰਗਾ ਕਹਿੰਦਾ ਸੌਖੀ ਹੋ ਜੂ ਵੀ ਇੱਥੋਂ ਦੀ ਕਰ ਦਈਏ। ਇਹ ਨਿਊਟਰਲ ਲਿਖਿਆ। ਗਾਂਹ ਜਦੋਂ ਆਪਾਂ ਕੋਈ ਪਾਉਂਦੇ ਆ ਚੀਜ਼, ਪ੍ਰੈਸ ਜਾਂ ਹੋਰ ਚੀਜ਼, ਉਦੋਂ ਔਖਾ ਹੋ ਜਾਂਦਾ। ਤਾਰੀ ਮਾਰਦੇ ਯਾਰ, ਛੇਤੀ ਲਾ ਦੇ। ਟੰਗ ਤਾਂ ਜੀ ਆਪਾਂ ਬੋਰਡ ਬਣਾ ਕੇ ਤਿਆਰ ਕਰਕੇ ਪੁੱਠਾ ਬਣ ਗਿਆ ਓਏ, ਸਿੱਧਾ ਬਣ ਗਿਆ। ਦੇਖ ਡਿਜ਼ਾਈਨ ਤਾਂ ਵਧੀਆ ਬਣ ਗਿਆ। ਤਿੰਨ ਪਲੱਗ ਐ ਪਾਤੇ, ਜਲੇਬੀਆਂ ਲੱਗ ਗਈਆਂ ਹੁਣ ਕਿੱਥੇ। ਹਾਂਜੀ, ਤਕਰੀਬਨ ਆਪਾਂ ਲਵੀ ਲਾ ਲਿਆ ਫਿਟਿੰਗ ਵਾਲਾ ਤੇ ਉਹ ਰਾਉਂਡ ਸੀਟਾਂ ਲਿਆਉਣੀਆਂ ਪੈਣਗੀਆਂ, ਸੀਟਾਂ ਤੇ ਹੋਲਡਰ ਕੱਸਣੇ ਆ। ਤੇ ਆ ਵੱਡੇ ਲਿਆਏ ਨਟ ਤੇ ਪੂਰਾ ਵਧੀਆ ਜੱਜ ਗਿਆ ਸੌਦਾ ਕਰਾਂ ਜੀ। ਸੈੱਟ ਇਹ ਕੱਸ ਦਿੰਨੇ ਆ ਤੇ ਉਹ ਰਾਉਂਡ ਸ਼ੀਟਾਂ ਹੀ ਲਿਆ ਕੇ ਕੰਸੀਲਡ ਵਾਲੀਆਂ ਉਹ ਤੇ ਲਾ ਲਾਂਗੇ ਹੋਲਡਰ। ਤੇ ਇੱਕ ਪਾਵਰ ਪਲੱਗ ਰਹਿ ਗਿਆ ਆਪਣਾ। ਤੇ ਇੱਥੇ ਪਹਿਲਾਂ ਐ ਸੀ ਵੀ ਪੌੜੀਆਂ ਬਣਾਉਂਦੇ ਨਹੀਂ, ਕੱਲੀ ਉਹੀ ਲਾਵਾਂਗੇ, ਪੌੜੀਆਂ ਲਾ ਦਾਂਗੇ ਜੀ, ਚੜ੍ਹਨਾ ਕਰਨਾ ਸੌਖਾ। ਆ ਆਪਣੇ ਜੀ ਮੁਕੰਮਲ ਹੋ ਗਿਆ ਤੇ ਇੱਧਰ ਰਹਿ ਗਈਆਂ। ਇੱਧਰ ਪਹਿਲਾਂ ਉਹ ਸੀਟਾਂ ਲਿਆਉਣੀਆਂ ਪੈਣਗੀਆਂ, ਕੰਸੀਲਡ ਸੀਟਾਂ ਦੇ ਥੱਲੇ ਹੋਲਡਰ ਕੱਸ ਕੇ ਫੇਰ ਲੱਗਣਗੇ। ਤੇ ਇੱਕ ਪਾਵਰ ਪਲੱਗ ਰਹਿੰਦਾ, ਇਹ ਸ਼ਾਇਦ ਮੈਨੂੰ ਲੱਗਦਾ ਆਪਾਂ ਨੂੰ ਕੱਲ੍ਹ ਨੂੰ ਕਰਨਾ ਪਊ। ਸਤਨਾਮ ਸ਼੍ਰੀ ਵਾਹਿਗੁਰੂ। ਹਾਂਜੀ, ਆਪਾਂ ਇੱਥੇ ਆ ਕੰਸੀਲਡ ਲਾਤੀ ਚਿੱਟੇ ਰੰਗ ਦੀ। ਤੇ ਪਹਿਲਾਂ ਇੱਥੇ ਐਂ ਸੀ ਹੋਲਡਰ ਲਾਵਾਂਗੇ, ਹੋਲਡਰ ਨੀਵਾਂ ਹੋ ਜਾਂਦਾ, ਫਿਰ ਔਖਾ ਸੀ ਸਮਾਨ ਸਮੂਨ ਧਰਨਾ ਆਪਣੀ ਛੱਤੀ ਤੇ। ਚੰਗਾ ਬਾਈ ਫਿਰ ਠੀਕ ਆ, ਓਕੇ। ਹਾਂਜੀ, ਹੁਣ ਆਪਾਂ ਬਾਬੇ ਤੋਂ ਆ ਗਏ ਸੀ ਤੇ ਮੇਰੀ ਮਾਸੀ ਕਹਿੰਦੀ ਸੀ ਉਹ ਮਾਣਕ ਦਾ ਹੋਇਆ ਕਿ ਧੀ ਜੰਮ ਪਈ। ਹਾਂ ਜੀ, ਉਮੀਦ ਕਰਦਾ ਪਸੰਦ ਕਰੋਗੇ ਤੇ ਪੇਸ਼ ਕਰਦੇ ਹਾਂ ਹੋਇਆ ਕੀ ਜੇ ਧੀ ਜੰਮ ਪਈ।
ਹੋਇਆ ਕੀ ਜੇ ਧੀ ਜੰਮ ਪਈ, ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਧੀ ਵੀ ਤਾਂ ਦਾਤ ਰੱਬ ਦੀ, ਪੈੜੀ ਦੁਨੀਆ ਮੈਂ ਜਾਂਦੀ ਰੋਈ। ਹੋਇਆ ਕੀ ਜੇ ਧੀ ਜੰਮ ਪਈ।
ਧੀਆਂ ਪੁੱਤਾਂ ਤੋਂ ਪਿਆਰ ਵਾਲਾ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਧੀਆਂ ਪੁੱਤਾਂ ਤੋਂ ਪਿਆਰ ਵਾਲਾ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਹੋ ਮੇਰੇ ਹੱਥੀਂ ਬੰਨ ਰੱਖੜੀ, ਲੰਮੀ ਉਮਰਾਂ ਦੀ ਕਰੇ ਅਰਜ਼ਾਈ। ਹੋਇਆ ਕੀ ਜੇ ਧੀ ਜੰਮ ਪਈ। ਧੀਆਂ ਨਿੰਦੀਆਂ ਨੇ ਤਾਈਓ ਏ ਸਮਾਜ ਨੇ, ਦੜੀ ਵੱਟੇ ਪਾਏ ਦਾਜ ਦੇ ਰਿਵਾਜ ਨੇ। ਧੀਆਂ ਨਿੰਦੀਆਂ ਨੇ ਤਾਈਓ ਏ ਸਮਾਜ ਨੇ, ਦੜੀ ਵੱਟੇ ਪਾਏ ਦਾਜ ਦੇ ਰਿਵਾਜ ਨੇ। ਧੀ ਨਾ ਕਦੇ ਦਾਜ ਮੰਗਦੀ, ਮਿਲੇ ਖੁਸ਼ੀ ਲੈ ਜਾਂਦੀ ਸੋਈ। ਹੋਇਆ ਕੀ ਜੇ ਧੀ ਜੰਮ ਪਈ। ਲੋਕੀ ਕਹਿੰਦੇ ਪੁੱਤਾਂ ਦੇ ਸਿਰੇ ਖਾਨਦਾਨ ਐ, ਕਿਤੇ ਵੱਧ ਕੇ ਧੀਆਂ ਦਾ ਯੋਗਦਾਨ ਐ। ਹੋ ਪਹਿਲਾਂ ਵਾਲੀ ਗੱਲ ਨਾ ਰਹੀ, ਧੀ ਤਾਂ ਪੁੱਤ ਦੇ ਬਰੋਬਰ ਹੋਈ। ਹੋਇਆ ਕੀ ਜੇ ਧੀ ਜੰਮ ਪਈ।
ਧੰਨਵਾਦ ਜੀ, ਉਮੀਦ ਕਰਦੇ ਹਾਂ ਪਸੰਦ ਕਰੋਗੇ। ਤੇ ਅੱਜ ਜਦੋਂ ਬਲੌਗ ਦੇਖੋਗੇ, ਵੀਹ ਜਨਵਰੀ ਨੂੰ ਮੇਰੀ ਗੁੜੀਆ ਦਾ ਬਰਥਡੇ ਹੈ ਵੀਹ ਤਰੀਕ ਨੂੰ, ਤੇ ਵਿਸ਼ ਕਰਿਓ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਵਧੀਆ ਲੱਗਿਆ ਉਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੇਂ ਜੁੜੇ ਵੀਰ ਚੈਨਲ ਉੱਤੇ ਆਏ ਆ ਤਾਂ ਸਬਸਕ੍ਰਾਈਬ, ਜੇ ਫੇਸਬੁੱਕ ਤੇ ਦੇਖਦੇ ਆ ਤਾਂ ਭਰਾ ਪੇਜ ਨੂੰ ਫੋਲੋ ਜ਼ਰੂਰ ਕਰੋ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।